ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ ਅੱਜ ਦੇ ਮੁੱਦੇ 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ ਅਮਰਜੀਤ ਸਿੰਘ। ਸੋ ਬਿਲਕੁਲ ਅਸੀਂ ਅੱਜ ਦੇ ਮੁੱਦੇ ਦੇ ਵਿੱਚ ਗੱਲ ਕਰਾਂਗੇ, ਜਦੋਂ ਹੀ ਜੇਕਰ ਗੱਲ ਕੀਤੀ ਜਾਵੇ ਕਿਸਾਨਾਂ ਦੀ, ਤਾਂ ਜਦੋਂ ਹੀ ਕਿਸਾਨ ਖੇਤਾਂ ਦੇ ਵਿੱਚ ਜਾਂਦਾ ਹੈ ਤਾਂ ਉਹਨਾਂ ਨੂੰ ਚਿੰਤਾ ਹੁੰਦੀ ਹੈ ਕਿ ਅਸੀਂ ਇਸ ਵਾਰ ਜਿਹੜਾ ਪਰਾਲੀ ਨੂੰ ਅੱਗ ਲਗਾਵਾਂਗੇ ਜਾਂ ਨਹੀਂ ਲਗਾਵਾਂਗੇ, ਕਿ ਸ਼ਾਇਦ ਸਾਡੇ ਖੇਤਾਂ ਦੇ ਵਿੱਚ ਸੈਟਲਾਈਟ ਤਰੀਕੇ ਦੇ ਨਾਲ ਜਿਹੜੀ ਨਿਗਾਹ ਉਹ ਰੱਖੀ ਜਾ ਸਕਦੀ ਹੈ। ਪਰ ਕਿਸਾਨ ਕੀ ਕਰਦਾ, ਉਹ ਵਿਚਾਰਾ ਮਜਬੂਰ ਹੋ ਜਾਂਦਾ ਹੈ, ਇੰਨੇ ਸੋਰਸ ਨਹੀਂ ਹੁੰਦੇ ਕਿ ਆਖਰਕਾਰ ਉਹ ਉਸ ਪ੍ਰਤੀ ਜਿਹੜਾ ਆਪਣਾ ਕੰਮ ਹੈ ਉਹ ਕਰ ਸਕੇ। ਬੇਸ਼ੱਕ ਸਰਕਾਰਾਂ ਵੱਲੋਂ ਦਾਅਵਾ ਤੇ ਵਾਅਦਾ ਕੀਤਾ ਜਾਂਦਾ ਹੈ ਕਿ ਸਿੱਧੀ ਬਿਜਾਈ ਜਿਹੜੀ ਆ ਉਹ ਕੀਤੀ ਜਾਵੇ, ਖੇਤਾਂ ਨੂੰ ਜਿਹੜਾ ਕਿਤੇ ਨਾ ਕਿਤੇ ਪਰਾਲੀ ਨੂੰ ਜਿਹੜੀ ਅੱਗ ਆ ਉਹ ਨਾ ਲਗਾਈ ਜਾ ਸਕੇ, ਕਿਉਂਕਿ ਜਿਸ ਨਾਲ ਜਿਹੜੀਆਂ ਨੇ ਬਿਮਾਰੀਆਂ ਨੇ, ਧੂੰਆਂ ਉਹ ਲਗਾਤਾਰ ਫੈਲਦਾ, ਤਾਂ ਆਖਰਕਾਰ ਉਹ ਪਹਿਲਾ ਧੂੰਆਂ ਜਿਹੜਾ ਕਿਸਾਨ ਆਪਣੇ ਖੇਤ ਦੇ ਵਿੱਚ ਹੁੰਦਾ ਤਾਂ ਉਸ ਦੇ ਸਰੀਰ ਅੰਦਰ ਜਾਂਦਾ। ਪਰ ਬੇਸ਼ੱਕ ਉਸ ਖੇਤਾਂ ਦਾ ਜਿਹੜਾ ਆਪਾਂ ਕਹਿ ਸਕਦੇ ਹਾਂ ਪਰਾਲੀ ਦਾ ਹੱਲ ਕੱਢਣ ਦੇ ਲਈ ਕੋਈ ਢੁਕਵਾਂ ਜਿਹੜਾ ਪ੍ਰਬੰਧ ਆ ਉਹ ਸਰਕਾਰ ਵੱਲੋਂ ਜਾਂ ਕਹਿ ਸਕਦੇ ਹਾਂ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਅਜੇ ਤੱਕ ਜਿਹੜਾ ਹੈ ਪ੍ਰੋਪਰ ਤਰੀਕੇ ਨਾਲ ਜਿਹੜਾ ਉਹ ਨਹੀਂ ਕੀਤਾ ਗਿਆ। ਦਾਅਵਾ ਤੇ ਵਾਅਦਾ ਸਰਕਾਰ ਜ਼ਰੂਰ ਕਰ ਰਹੀ ਹੈ ਕਿ ਸਿੱਧੀ ਬਿਜਾਈ ਕੀਤੀ ਜਾਵੇ, ਜ਼ਮੀਨ ਦੇ ਵਿੱਚ ਜਿਹੜਾ ਸਿੱਧੀ ਉਹਨਾਂ ਨੂੰ ਜਿਹੜਾ ਬੀਜਿਆ ਜਾਵੇ, ਇਸ ਤਰ੍ਹਾਂ ਜਿਹੜੀਆਂ ਗੱਲਾਂ ਬਾਤਾਂ ਜਾਂ ਫਿਰ ਹੋਰ ਟੈਕਨੀਕਲ ਤਰੀਕੇ ਦੇ ਨਾਲ ਜਿਹੜੀਆਂ ਗੱਲਾਂ ਬਾਤਾਂ ਨੇ ਉਹ ਜ਼ਰੂਰ ਕਹੀਆਂ ਜਾ ਰਹੀਆਂ ਨੇ। ਪਰ ਜਦੋਂ ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ, ਯਾਨੀ ਕਿ ਪਰਾਲੀ ਦੇ ਮਾਮਲੇ ਨੂੰ ਲੈ ਕੇ, ਤਾਂ ਸਿਆਸਤ ਵੀ ਜਿਹੜੀ ਹੈ ਕਿਤੇ ਨਾ ਕਿਤੇ ਗਰਮਾਉਂਦੀ ਨਜ਼ਰ ਆਉਂਦੀ ਹੈ। ਤਾਂ ਸੂਬਾ ਸਰਕਾਰ ਤੇ ਕੇਂਦਰ ਸਰਕਾਰ, ਯਾਨੀ ਕਿ ਪੰਜਾਬ ਸਰਕਾਰ ਹੋਵੇ ਜਾਂ ਫਿਰ ਕੇਂਦਰ ਸਰਕਾਰ ਹੋਵੇ, ਤਾਂ ਇੱਕ ਦੂਜੇ ਤੇ ਜਿਹੜੀ ਹੈ ਟਿੱਪਣੀ ਟੀਕਾ ਜਿਹੜੀ ਕਰਦੀ ਹੈ ਉਹ ਨਜ਼ਰ ਆਉਂਦੀ ਹੈ, ਯਾਨੀ ਕਿ ਵਾਰ ਇੱਕ ਦੂਜੇ ਤੇ ਕਰਦੇ ਨਜ਼ਰ ਆਉਂਦੇ ਨੇ। ਤਾਂ ਦਿੱਲੀ ਵਾਲੇ ਕਹਿੰਦੇ ਨੇ ਕਿ ਪੰਜਾਬ ਵੱਲ ਤੋਂ ਆਉਂਦਾ, ਪੰਜਾਬ ਵਾਲੇ ਕਹਿੰਦੇ ਨੇ ਕਿ ਦਿੱਲੀ ਤੋਂ ਆ ਰਿਹਾ। ਇੱਦਾਂ ਦੀ ਜਿਹੜੀਆਂ ਨੇ ਗੱਲਾਂ ਬਾਤਾਂ ਨੇ ਆਪਸੀ ਰਾਜਨੀਤਿਕ ਪਾਰਟੀਆਂ ਦੇ ਲੀਡਰ ਜਿਹੜੇ ਨੇ ਉਹ ਕਰਦੇ ਨਜ਼ਰ ਆਉਂਦੇ ਨੇ। ਪਰ ਆਖਰਕਾਰ ਇਹ ਮਸਲਾ ਜਿਹੜਾ ਪ੍ਰੋਪਰ ਤਰੀਕੇ ਨਾਲ ਹੱਲ ਹੁੰਦਾ ਜਿਹੜਾ ਨਜ਼ਰ ਆ ਉਹ ਨਹੀਂ ਆ ਰਿਹਾ। ਪਰ ਇਸ ਵਾਰ ਅਸੀਂ ਤੁਹਾਨੂੰ ਇਸ ਮਸਲੇ ਨੂੰ ਲੈ ਕੇ ਕੋਈ ਪੰਜਾਬ ਦਾ ਕੋਈ ਜਿਹੜਾ ਅੰਕੜਾ ਆਇਆ, ਤਾਂ ਉਸ ਅੰਕੜੇ ਦੇ ਵਿੱਚ ਸੀਨੀਅਰ ਪੱਤਰਕਾਰ ਜੋ ਕਿ ਰਾਣਾ ਰਖੜਾ ਜੀ ਨੇ, ਤਾਂ ਉਹਨਾਂ ਨੇ ਇੱਕ ਰਿਪੋਰਟ ਜਿਹੜੀ ਆ ਉਹ ਆਪਣੇ ਅਖਬਾਰ ਦੇ ਵਿੱਚ ਸਾਂਝੀ ਕੀਤੀ ਹੈ। ਉਸ ਰਿਪੋਰਟ ਦੇ ਆਧਾਰ ਤੇ ਤੁਹਾਨੂੰ ਜ਼ਿਕਰ ਕਰਾਂਗੇ ਕਿ ਹੁਣ ਤੋਂ ਲੈ ਕੇ, ਯਾਨੀ ਕਿ ਦੋ ਹਜ਼ਾਰ ਇੱਕੀ ਤੋਂ ਲੈ ਕੇ ਦੋ ਹਜ਼ਾਰ ਪੱਚੀ ਦੇ ਵਿੱਚ ਕੀ ਵਾਕਈ ਕਿਸਾਨ ਜਾਗਰੂਕ ਹੋਏ ਨੇ, ਕਿ ਕਿਸਾਨ ਹੁਣ ਖੇਤਾਂ ਦੇ ਵਿੱਚ ਪਰਾਲੀ ਨੂੰ ਅੱਗ ਲਗਾਉਣ ਤੋਂ ਕਿਤੇ ਨਾ ਕਿਤੇ ਉਹ ਦੂਰ ਹੁੰਦੇ ਨਜ਼ਰ ਆ ਰਹੇ ਨੇ, ਜਾਂ ਫਿਰ ਵਾਕਈ ਕਿ ਕਿਸਾਨ ਦੀ ਮਜਬੂਰੀ ਹੈ, ਜਾਂ ਫਿਰ ਕਿਸਾਨ ਚਾਹੁੰਦਾ ਹੀ ਨਹੀਂ ਕਿ ਅਸੀਂ ਇਸ ਦੀ ਸਿੱਧੀ ਜਿਹੜੀ ਬਿਜਾਈ ਹੈ ਕਰ ਸਕੀਏ ਜਾਂ ਫਿਰ ਉਸਨੂੰ ਉਹਨਾਂ ਨੂੰ ਖੇਤਾਂ ਦੇ ਵਿੱਚ ਦੁਬਾਰਾ ਜਿਹੜਾ ਮੂਵ ਕਰ ਸਕੀਏ। ਇਸ ਸਾਰੇ ਮਸਲੇ ਨੂੰ ਲੈ ਕੇ ਅਸੀਂ ਪੰਜਾਬ ਦੀ ਜਿਹੜੀ ਇੱਕ ਰਿਪੋਰਟ ਆ ਉਹ ਸੀਨੀਅਰ ਪੱਤਰਕਾਰ ਨੇ ਆਪਣੇ ਇੱਕ ਨਿੱਜੀ ਅਖਬਾਰ ਦੇ ਵਿੱਚ ਲਗਾਈ ਹੈ, ਤਾਂ ਉਸ ਆਧਾਰ ਤੇ ਤੁਹਾਨੂੰ ਰਿਪੋਰਟ ਜਿਹੜੀ ਹੈ ਅਸੀਂ ਵੀ ਤੁਹਾਨੂੰ ਨਸ਼ਰ ਕਰਨਾ ਚਾਹੁੰਦੇ ਹਾਂ ਤੇ ਨਾਲ ਕੁਝ ਅੰਕੜੇ ਪੇਸ਼ ਕਰਨਾ ਚਾਹੁੰਦੇ ਹਾਂ, ਜਿਹਦੇ ਵਿੱਚ ਦੋ ਹਜ਼ਾਰ ਇੱਕੀ ਦੀ ਗੱਲ ਕੀਤੀ ਜਾਵੇ ਤਾਂ ਤਰਾਸੀ ਹਜ਼ਾਰ ਦੇ ਕਰੀਬ ਜਿਹੜੇ ਨੇ ਅੰਕੜੇ ਉਹ ਸਾਹਮਣੇ ਆਏ ਸੀ, ਜਿਹਦੇ ਵਿੱਚ ਪਰਾਲੀ ਦੇ ਮਾਮਲੇ ਯਾਨੀ ਕਿ ਅੱਗ ਲਗਾਉਣ ਦੇ ਮਾਮਲੇ ਜਿਹੜੇ ਨੇ ਉਹ ਸਾਹਮਣੇ ਆਏ ਸੀ। ਚਲੋ ਹੌਲੀ ਹੌਲੀ ਕਿਸਾਨ ਜਿਹੜੇ ਨੇ ਜਾਗਰੂਕ ਹੁੰਦੇ ਗਏ, ਸੈਮੀਨਾਰ ਲਗਾਉਂਦੇ ਗਏ, ਤਾਂ ਸਰਕਾਰਾਂ ਵੀ ਕਿਤੇ ਨਾ ਕਿਤੇ ਖੇਤਾਂ ਦੇ ਵਿੱਚ ਜਾ ਕੇ ਕਿਸਾਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ, ਸਕੂਲ ਦੇ ਜ਼ਰੀਏ ਜਿਹੜੇ ਬੱਚੇ ਨੇ ਉਹ ਸੈਮੀਨਾਰ ਲਗਾ ਰਹੇ ਨੇ। ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਨੇ ਸੈਮੀਨਾਰ ਦਾ ਅਸਰ ਮੈਨੂੰ ਲੱਗਦਾ ਵੀ ਸਰਕਾਰਾਂ ਦਾ ਕੀ ਅਸਰ ਜਿਹੜਾ ਕੁਛ ਨਾ ਕੁਛ ਤਰੀਕੇ ਦੇ ਨਾਲ ਜਿਹੜਾ ਨਜ਼ਰ ਆ ਉਹ ਜ਼ਰੂਰ ਆ ਰਿਹਾ। ਸੋ ਦੋ ਹਜ਼ਾਰ ਬਾਈ ਦੀ ਗੱਲ ਕੀਤੀ ਜਾਵੇ ਤਾਂ ਤਾਂ ਜਿਹੜਾ ਤਰਾਸੀ ਹਜ਼ਾਰ ਦਾ ਅੰਕੜਾ ਸੀ ਉਹ ਦੋ ਹਜ਼ਾਰ ਬਾਈ ਦੇ ਵਿੱਚ ਘਟਦਾ ਨਜ਼ਰ ਆ ਗਿਆ, ਯਾਨੀ ਕਿ ਪੰਜਾਹ ਹਜ਼ਾਰ ਦੇ ਕਰੀਬ ਰਹਿ ਚੁੱਕਿਆ, ਯਾਨੀ ਕਿ ਕਿਸਾਨ ਕੁਝ ਜਾਗਰੂਕ ਹੋਏ। ਤਾਂ ਦੋ ਹਜ਼ਾਰ ਤੇਈ ਦੇ ਵਿੱਚ ਯਾਨੀ ਕਿ ਇੱਕ ਸਾਲ ਬਾਅਦ ਫਿਰ ਛੱਤੀ ਹਜ਼ਾਰ ਦੇ ਕਰੀਬ ਜਿਹੜਾ ਅੰਕੜਾ ਉਹ ਰਹਿ ਗਿਆ, ਯਾਨੀ ਕਿ ਆਪਾਂ ਕਹਿ ਸਕਦੇ ਹਾਂ ਵੀ ਹੌਲੀ ਹੌਲੀ ਜਿਹੜੇ ਕਿਸਾਨ ਨੇ ਉਹ ਜਾਗਰਤੂ ਜਾਗਰਤ ਵੱਲ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ, ਕਿਉਂਕਿ ਕਿਸਾਨ ਵੀ ਚਾਹੁੰਦਾ ਨਹੀਂ ਕਿ ਮੈਂ ਆਪਣੇ ਖੇਤਾਂ ਦੇ ਵਿੱਚ ਪਰਾਲੀ ਨੂੰ ਅੱਗ ਲਗਾਵਾਂ, ਕਿਉਂਕਿ ਕਿਸਾਨ ਖੇਤਾਂ ਦੇ ਵਿੱਚ ਚੌਵੀ ਘੰਟੇ ਰਹਿੰਦਾ, ਉਹਨਾਂ ਦੇ ਬੱਚੇ ਜਿਹੜੇ ਨੇ ਉਹਨਾਂ ਦਾ ਘਰ-ਬਾਰ ਜਿਹੜਾ ਖੇਤਾਂ ਦੇ ਬਿਲਕੁਲ ਨਾਲ ਹੁੰਦਾ। ਜੇਕਰ ਉਹ ਮਜਬੂਰ ਹੁੰਦਾ ਅੱਗ ਲਗਾਉਣ ਦੇ ਲਈ ਤਾਂ ਉਹਨਾਂ ਦਾ ਪਰਿਵਾਰ ਨੂੰ ਵੀ ਜਿਹੜਾ ਧੂੰਆਂ ਉਹਨਾਂ ਦੇ ਸਰੀਰ ਦੇ ਉੱਪਰ ਜਾਂਦਾ, ਤਾਂ ਕਿਤੇ ਨਾ ਕਿਤੇ ਜਿਹੜੀਆਂ ਬਿਮਾਰੀਆਂ ਨੇ ਉਸ ਕਿਸਾਨ ਨੂੰ ਵੀ ਕਿਤੇ ਨਾ ਕਿਤੇ ਲੱਗਦੀਆਂ ਨੇ। ਪਰ ਇਹ ਅੰਕੜੇ ਦੇ ਮੁਤਾਬਿਕ ਜੇਕਰ ਗੱਲ ਕੀਤੀ ਜਾਵੇ ਦੋ ਹਜ਼ਾਰ ਇੱਕੀ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਜਿਹੜੇ ਹੌਲੀ ਹੌਲੀ ਕਿਸਾਨ ਨੇ ਉਹ ਕਿਤੇ ਨਾ ਕਿਤੇ ਜਾਗਰੂਕ ਹੁੰਦੇ ਜਿਹੜੇ ਨਜ਼ਰ ਨੇ ਉਹ ਜ਼ਰੂਰ ਆ ਰਹੇ ਨੇ। ਸੋ ਦੋ ਹਜ਼ਾਰ ਚੌਵੀ ਦੀ ਗੱਲ ਕੀਤੀ ਜਾਵੇ ਤਾਂ ਦਸ ਹਜ਼ਾਰ ਦੇ ਕਰੀਬ ਜਿਹੜਾ ਇਹ ਅੰਕੜਾ ਉਹ ਰਹਿ ਚੁੱਕਿਆ, ਯਾਨੀ ਕਿ ਕਿਸਾਨ ਜਿਹੜੇ ਨੇ ਇਸ ਸੈਮੀਨਾਰ ਦੇ ਜ਼ਰੀਏ ਜਿਹੜੇ ਨੇ ਉਹ ਜਾਗਰੂਕ ਹੋਏ ਨੇ। ਪਰ ਹੁਣ ਜਿਹੜਾ ਇੱਕ ਪੰਜਾਬ ਦੀ ਜਿਹੜੀ ਇੱਕ ਰਿਪੋਰਟ ਸਾਹਮਣੇ ਆਈ ਹੈ, ਜਿਹਦੇ ਵਿੱਚ ਲੇਟੈਸਟ ਜੋ ਕਿ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਜਿਹੜੇ ਅਧਿਕਾਰੀ ਸਾਹਿਬਾਨ ਨੇ, ਤਾਂ ਉਹਨਾਂ ਨੇ ਇੱਕ ਰਿਪੋਰਟ ਜਿਹੜੀ ਸਾਂਝੀ ਕੀਤੀ ਹੈ, ਜਿਹਦੇ ਵਿੱਚ ਸੂਬੇ ਭਰ ਦੇ ਵਿੱਚ ਯਾਨੀ ਕਿ ਸੈਟਲਾਈਟ ਤਰੀਕੇ ਦੇ ਨਾਲ ਜਿਹੜਾ ਉਹਨਾਂ ਨੇ ਨੌ ਸੌ ਤੇਤੀ ਮਾਮਲੇ ਜਿਹੜੇ ਸਾਹਮਣੇ ਆਏ ਨੇ, ਜਿਨ੍ਹਾਂ ਦੇ ਵਿੱਚੋਂ ਚਾਰ ਸੌ ਚੌਂਹਠ ਦੇ ਕਰੀਬ ਜਿਹੜੇ ਨੇ ਤਸਦੀਕ ਕੀਤੇ ਗਏ ਨੇ। ਯਾਨੀ ਕਿ ਆਪਾਂ ਕਹਿ ਸਕਦੇ ਹਾਂ ਨੌ ਸੌ ਤੇਤੀ ਦੇ ਤਰੀਕ ਜਿਹੜੇ ਮਾਮਲੇ ਨੇ ਉਹ ਸਾਹਮਣੇ ਆਏ ਸੀ, ਯਾਨੀ ਕਿ ਸੈਟਲਾਈਟ ਤਰੀਕੇ ਦੇ ਨਾਲ। ਜੇਕਰ ਕੋਈ ਕਿਸਾਨ ਹੁਣ ਦਰਸ਼ਕ ਸੋਚ ਰਹੇ ਹੋਣਗੇ ਕਿ ਸੈਟਲਾਈਟ ਤਰੀਕੇ ਦੇ ਨਾਲ ਪਤਾ ਕਿਵੇਂ ਲੱਗ ਜਾਂਦਾ ਹੈ, ਕਿਉਂਕਿ ਪ੍ਰਦੂਸ਼ਣ ਕੰਟਰੋਲ ਬੋਰਡ ਵੱਲੋਂ ਇੱਕ ਸੈਟਲਾਈਟ ਤਰੀਕੇ ਨਾਲ ਇੱਕ ਐਪ ਹੈ, ਜਾਂ ਆਪਾਂ ਕਹਿ ਸਕਦੇ ਹਾਂ ਵੀ ਉਹਨਾਂ ਕੋਲ ਇੱਕ ਯੰਤਰ ਹੈ। ਜਦੋਂ ਕਿਸਾਨ ਖੇਤਾਂ ਦੇ ਵਿੱਚ ਅੱਗ ਲਗਾਉਂਦਾ ਤਾਂ ਉਹ ਖੇਤਾਂ ਦਾ ਧੂੰਆਂ ਜਦੋਂ ਆਸਮਾਨ ਵੱਲ ਚਲਾ ਜਾਂਦਾ ਤਾਂ ਉਸ ਆਸਮਾਨ ਦੇ ਵਿੱਚ ਗਿਆ ਧੂੰਆਂ, ਜ਼ਹਿਰੀਲਾ ਧੂੰਆਂ, ਤਾਂ ਉਹਨਾਂ ਦੇ ਜੋ ਪੈਰਾਮੀਟਰ ਲੱਗਿਆ ਹੋਇਆ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਕੋਲ, ਜੋ ਉਹਨਾਂ ਕੋਲ ਸੋਫਟਵੇਅਰ ਆ, ਤਾਂ ਉਹਦੇ ਵਿੱਚ ਦਰਜ ਹੋ ਜਾਂਦਾ। ਤਾਂ ਉਸ ਜ਼ਰੀਏ ਜਿਹੜਾ ਉਹਨਾਂ ਨੇ ਕੁਝ ਚਾਰ ਸੌ ਚੌਂਹਠ ਦੇ ਕਰੀਬ ਜਿਹੜੇ ਨੇ ਉਹਨਾਂ ਦੇ ਤਸਦੀਕ ਕੀਤੇ ਨੇ ਜੀ, ਇਸ ਏਰੀਏ ਦੇ ਵਿੱਚ ਅੱਗ ਲੱਗੀ ਹੈ, ਇਸ ਏਰੀਏ ਦੇ ਵਿੱਚ ਕਿਸਾਨਾਂ ਨੇ ਜਿਹੜੀ ਆਪਣੇ ਖੇਤਾਂ ਦੇ ਵਿੱਚ ਅੱਗ ਲਗਾਈ ਹੈ, ਇਹ ਮਾਮਲੇ ਜਿਹੜੇ ਨੇ ਸਾਹਮਣੇ ਆਏ ਨੇ। ਤਾਂ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਚਾਰ ਸੌ ਪੰਜ ਦੇ ਕਰੀਬ ਜਿਹੜੇ ਨੇ ਰੈੱਡ ਐਂਟਰੀਆਂ, ਯਾਨੀ ਕਿ ਖੇਤਾਂ ਦੀਆਂ ਜਿਹੜੀਆਂ ਰੈੱਡ ਐਂਟਰੀਆਂ ਨੇ ਉਹ ਪਾ ਦਿੱਤੀਆਂ ਗਈਆਂ ਨੇ। ਇਹ ਪੰਜਾਬ ਦੇ ਜਿਹੜੇ ਆ ਸੂਬੇ ਪੰਜਾਬ ਦੀ ਜਿਹੜੀ ਆ ਇੱਕ ਰਿਪੋਰਟ ਆ ਉਹ ਸਾਹਮਣੇ ਆਈ ਹੈ, ਜਿਹਦੇ ਵਿੱਚੋਂ ਤਿੰਨ ਸੌ ਇਕੱਤੀ ਦੇ ਕਰੀਬ ਜਿਹੜੇ ਨੇ ਪਰਚੇ ਜਿਹੜੇ ਨੇ ਉਹ ਦਰਜ ਹੋਏ ਨੇ। ਕਿ ਉਹ ਪਰਚੇ ਕਿਸਾਨਾਂ ਦੇ ਉੱਪਰ ਹੋਏ ਨੇ ਜਾਂ ਫਿਰ ਜਿਨ੍ਹਾਂ ਨੇ ਕਿਸਾਨਾਂ ਨੇ ਖੇਤ ਦੇ ਉੱਪਰ ਜਿਹੜੀ ਆਪਣੇ ਪਰਾਲੀ ਨੂੰ ਅੱਗ ਲਗਾਈ ਹੈ ਕਿ ਉਹਨਾਂ ਦੇ ਉੱਪਰ ਹੋਏ ਨੇ, ਤਾਂ ਇਹ ਜਿਹੜਾ ਅੰਕੜਾ ਉਹ ਅੱਜ ਦਾ ਜਿਹੜਾ ਸ਼ੋਅ ਕਰ ਰਿਹਾ, ਜਿਹਦੇ ਵਿੱਚ ਇਹ ਵੀ ਦੱਸਿਆ ਜਾ ਰਿਹਾ ਕਿ ਪਰਚੇ ਦੇ ਤੋਂ ਬਾਅਦ ਸਰਕਾਰ ਨੂੰ ਜਿਹੜਾ ਬਾਈ ਲੱਖ ਦੇ ਕਰੀਬ ਜਿਹੜਾ ਜੁਰਮਾਨਾ ਉਹ ਵਸੂਲਿਆ ਗਿਆ, ਤਾਂ ਜਿਹਦੇ ਵਿੱਚ ਬਾਈ ਲੱਖ ਰੁਪਈਆ ਜਿਹੜਾ ਉਹ ਸਰਕਾਰ ਦੇ ਖਾਤੇ ਦੇ ਵਿੱਚ ਗਿਆ, ਕਿਉਂਕਿ ਕੁਝ ਜਿਹੜਾ ਜੁਰਮਾਨਾ ਉਹ ਪ੍ਰਦੂਸ਼ਣ ਕੰਟਰੋਲ ਬੋਰਡ ਕਰਦਾ। ਜੇਕਰ ਤੁਸੀਂ ਆਪਣੇ ਖੇਤਾਂ ਦੇ ਵਿੱਚ ਪਰਾਲੀ ਨੂੰ ਅੱਗ ਲਗਾ ਰਹੇ ਹੋ, ਉਹ ਅੱਗ ਲਗਾਉਣ ਦੇ ਨਾਲ ਜਿਹੜਾ ਕਿੰਨੇ ਲੋਕਾਂ ਨੂੰ ਜਿਹੜਾ ਬਿਮਾਰੀਆਂ ਦੇ ਨਾਲ ਜੂਝਣਾ ਪੈ ਰਿਹਾ, ਤਾਂ ਉਹ ਜਿਹੜਾ ਜੁਰਮਾਨਾ ਉਹ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਕਿਤੇ ਨਾ ਕਿਤੇ ਉਹ ਕੀਤਾ। ਸੋ ਅੰਕੜੇ ਦੇ ਮੁਤਾਬਿਕ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਅੰਕੜਾ ਹੁਣ ਹੌਲੀ ਹੌਲੀ ਘਟਦਾ ਨਜ਼ਰ ਆ ਰਿਹਾ ਹੈ। ਬੇਸ਼ੱਕ ਪੰਜਾਬ ਦੇ ਵਿੱਚ ਮੁਹਿੰਮ ਵੀ ਜਿਹੜੀ ਲਗਾਤਾਰ ਜਾਰੀ ਹੈ, ਤਾਂ ਕੁਝ ਕਿਸਾਨਾਂ ਨੂੰ, ਜਿਹੜੇ ਕਿਸਾਨ ਪਿਛਲੇ ਲੰਬੇ ਸਮੇਂ ਤੋਂ ਖੇਤਾਂ ਦੀ ਪਰਾਲੀ ਨੂੰ ਜਿਹੜੀ ਆਪਣੀ ਅੱਗ ਨਹੀਂ ਲਗਾ ਰਹੇ, ਤਾਂ ਉਹਨਾਂ ਨੂੰ ਵਿਸ਼ੇਸ਼ ਪੈਕੇਜ ਵੀ ਦਿੱਤਾ ਜਾਂਦਾ ਹੈ ਤੇ ਨਾਲ ਹੀ ਵਿਸ਼ੇਸ਼ ਜਿਹੜਾ ਸਨਮਾਨ ਉਹ ਕੀਤਾ ਜਾਂਦਾ ਹੈ, ਕਿਉਂਕਿ ਇਸ ਕਰਕੇ ਜਿਹੜਾ ਇਹ ਅੰਕੜੇ ਜਿਹੜੇ ਨੇ ਉਹ ਕਿਤੇ ਨਾ ਕਿਤੇ ਜਿਹੜੇ ਨੇ ਘਟਦੇ ਨਜ਼ਰ ਆ ਰਹੇ ਨੇ। ਸੋ ਇਹ ਅੰਕੜਿਆਂ ਦੇ ਮੁਤਾਬਿਕ ਜੇਕਰ ਗੱਲ ਕੀਤੀ ਜਾਵੇ, ਕਿਉਂਕਿ ਕਈ ਵਾਰ ਇਦਾਂ ਹੁੰਦਾ ਹੈ ਜਦੋਂ ਆਪਾਂ ਪਰਾਲੀ ਨੂੰ ਅੱਗ ਲਗਾਉਂਦੇ ਆ ਤਾਂ ਅੱਗ ਲਗਾਉਣ ਦੇ ਨਾਲ ਅਜਿਹਾ ਹੁੰਦਾ ਕਿ ਛੋਟੇ-ਛੋਟੇ ਬੱਚਿਆਂ ਨੂੰ ਸਾਹ ਦੀ ਬਿਮਾਰੀ, ਖਾਂਸੀ, ਦਮਾ, ਜ਼ੁਕਾਮ ਅਜਿਹੀਆਂ ਜਿਹੜੀਆਂ ਭਿਆਨਕ ਜਿਹੜੀਆਂ ਖਤਰਨਾਕ ਬਿਮਾਰੀਆਂ ਲੱਗ ਜਾਂਦੀਆਂ ਨੇ, ਜਿਸ ਕਾਰਨ ਜਿਹੜੇ ਸਰਕਾਰੀ ਹਸਪਤਾਲ ਕੀ ਪ੍ਰਾਈਵੇਟ ਹਸਪਤਾਲ ਕੀ ਜਿਹੜੇ ਨੇ ਉਹ ਭਰ ਜਾਂਦੇ ਨੇ। ਪਰ ਨੁਕਸਾਨ ਜਿਹੜਾ ਆਮ ਤੇ ਗਰੀਬ ਲੋਕਾਂ ਦਾ ਹੁੰਦਾ, ਕਿਉਂਕਿ ਜਦੋਂ ਕੋਈ ਰੋਡ ਦੇ ਉੱਪਰ ਗੁਜ਼ਰ ਰਿਹਾ ਹੁੰਦਾ ਆਪਣੇ ਵਾਹੀਕਲ ਦੇ ਨਾਲ, ਤਾਂ ਤੁਸੀਂ ਖੇਤਾਂ ਦੇ ਵਿੱਚ ਉਹ ਪਰਾਲੀ ਨੂੰ ਅੱਗ ਲਗਾਉਂਦੇ ਹੋ, ਤਾਂ ਉਹ ਅੱਗ ਲਗਾਇਆ ਧੂੰਆਂ ਉਸ ਵਾਹੀਕਲ ਤੇ ਗਿਆ ਇਨਸਾਨ ਦੇ ਸਿੱਧਾ ਸਰੀਰ ਦੇ ਅੰਦਰ ਜਾਂਦਾ, ਤਾਂ ਅਜਿਹੀ ਬਿਮਾਰੀ ਪੈਦਾ ਕਰ ਦਿੰਦਾ ਕਿ ਉਹ ਬਿਮਾਰੀ ਜਿਹੜੀ ਹੈ ਲੰਬੇ ਚਿਰਾਂ ਤੱਕ ਜਿਹੜੀ ਹੈ ਬਿਮਾਰੀ ਹੈ ਉਹ ਠੀਕ ਨਹੀਂ ਹੁੰਦੀ। ਤਾਂ ਆਖਰਕਾਰ ਹੁਣ ਕਿਤੇ ਨਾ ਕਿਤੇ ਸੁਚੇਤ ਹੋਣ ਦੀ ਜ਼ਰੂਰਤ ਹੈ, ਕਿਸਾਨ ਜਾਗਰੂਕ ਹੋ ਰਹੇ ਨੇ। ਮੈਂ ਨਹੀਂ ਕਹਿ ਰਿਹਾ ਕਿ ਕਿਸਾਨਾਂ ਦੀ ਵੀ ਕਿਤੇ ਨਾ ਕਿਤੇ ਉਹ ਮਜਬੂਰੀ ਹੁੰਦੀ ਹੈ, ਕਿਉਂਕਿ ਸਹੀ ਤਰੀਕੇ ਨਾਲ ਇੰਨੇ ਜਿਹੜੇ ਛੋਟੇ ਕਿਸਾਨਾਂ ਨੂੰ ਸੰਦ ਜਿਹੜੇ ਨੇ ਉਹ ਨਹੀਂ ਮੁਹੱਈਆ ਕਰਵਾਏ ਜਾਂਦੇ, ਤਾਂ ਜੋ ਉਹ ਮਜਬੂਰਨ ਆਪਣੇ ਖੇਤਾਂ ਨੂੰ ਜਿਹੜਾ ਉਹ ਅੱਗ ਲਗਾਉਣ ਦੇ ਲਈ ਸਹਾਈ ਹੁੰਦਾ ਹੈ। ਬੇਸ਼ੱਕ ਵੱਖ-ਵੱਖ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਵੱਲੋਂ ਜਿਹੜਾ ਹੈ ਕਿਤੇ ਨਾ ਕਿਤੇ ਜਾਗਰੂਕ ਵੀ ਕੀਤਾ ਜਾ ਰਿਹਾ ਹੈ, ਸੈਮੀਨਾਰ ਲਗਾਏ ਜਾਂਦੇ ਨੇ ਤੇ ਨਾਲ ਟੋਲ ਫ੍ਰੀ ਨੰਬਰ ਉਹ ਵੀ ਜਾਰੀ ਕੀਤਾ ਗਿਆ ਕਿ ਤੁਸੀਂ ਜੇਕਰ ਆਪਣੀ ਪਰਾਲੀ ਦੇ ਸੰਬੰਧੀ ਕੋਈ ਤੁਸੀਂ ਸਮੱਸਿਆ ਹੈ ਤਾਂ ਕੋਈ ਤੁਸੀਂ ਜਾਣਕਾਰੀ ਲੈਣੀ ਆ ਤਾਂ ਤੁਸੀਂ ਉਸ ਟੋਲ ਫ੍ਰੀ ਨੰਬਰ ਤੇ ਲੈ ਸਕਦੇ ਹੋ। ਤੇ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਜੇਕਰ ਤੁਹਾਨੂੰ ਮਸ਼ੀਨ ਦੀ ਜ਼ਰੂਰਤ ਹੈ, ਕਿਉਂਕਿ ਜੇਕਰ ਤੁਸੀਂ ਉਸ ਦੀ ਕਟਾਈ ਕਰਨੀ ਹੈ ਤਾਂ ਅੱਜ ਕੱਲ੍ਹ ਇੱਕ ਨਵੇਂ ਤਰੀਕੇ ਦੇ ਨਾਲ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਇੰਡਸਟਰੀਆਂ ਨੇ, ਉਹ ਇੰਡਸਟਰੀਆਂ ਦੇ ਜ਼ਰੀਏ ਉਹ ਪੰਡਾਂ ਬਣ ਜਾਂਦੀਆਂ ਨੇ, ਉਹ ਗੱਠਾਂ ਬਣ ਜਾਂਦੀਆਂ ਨੇ, ਉਹ ਜਿਹੜੀਆਂ ਨੇ ਆਪਾਂ ਕਹਿ ਸਕਦੇ ਹਾਂ ਬੋਲੀਆਂ ਬਣ ਜਾਂਦੀਆਂ ਨੇ, ਤਾਂ ਉਸਦਾ ਜਿਹੜਾ ਯੂਜ਼ ਆ ਉਹ ਕੀਤਾ ਜਾਂਦਾ ਪਰਾਲੀ ਦਾ। ਤਾਂ ਇਸ ਕਰਕੇ ਜੇਕਰ ਕਿਸੇ ਵੀ ਕਿਸਾਨ ਨੂੰ ਇਸ ਤਰ੍ਹਾਂ ਦੀ ਜ਼ਰੂਰਤ ਹੈ ਤਾਂ ਤੁਸੀਂ ਸਿੱਧਾ ਜਿਹੜੇ ਤੁਸੀਂ ਸ਼ਹਿਰ 'ਚ ਰਹਿੰਦੇ ਹੋ ਤਾਂ ਉਸ ਸ਼ਹਿਰ ਦੇ ਡਿਪਟੀ ਕਮਿਸ਼ਨਰ ਵੱਲੋਂ ਜਿਹੜਾ ਹੈ, ਪ੍ਰਦੂਸ਼ਣ ਕੰਟਰੋਲ ਬੋਰਡ ਵੱਲੋਂ ਜਿਹੜਾ ਨੰਬਰ ਉਹ ਜਾਰੀ ਕੀਤਾ ਗਿਆ, ਤਾਂ ਤੁਸੀਂ ਜਿਹੜੀ ਸਹਾਇਤਾ ਉਹ ਜ਼ਰੂਰ ਲੈ ਸਕਦੇ ਹੋ, ਕਿਉਂਕਿ ਅੱਗ ਲਗਾਉਣ ਦਾ ਜਿਹੜਾ ਕੋਈ ਹੱਲ ਆ ਉਹ ਨਹੀਂ ਹੈ। ਕਿਉਂਕਿ ਜੇਕਰ ਤੁਸੀਂ ਆਪਣੇ ਖੇਤਾਂ ਦੀ ਦੇ ਵਿੱਚ ਪਰਾਲੀ ਨੂੰ ਅੱਗ ਲਗਾਓਗੇ ਤਾਂ ਉਹ ਅੱਗ ਦਾ ਅਸਰ ਜਿਹੜਾ ਕਿੱਥੇ ਤੱਕ ਜਾਵੇਗਾ, ਕਿੰਨੇ ਲੋਕਾਂ ਨੂੰ ਬਿਮਾਰ ਕਰੇਗਾ, ਉਹ ਤੁਹਾਨੂੰ ਵੀ ਨਹੀਂ ਪਤਾ ਹੋਵੇਗਾ, ਕਿਉਂਕਿ ਹਸਪਤਾਲ ਦੇ ਵਿੱਚ ਇੰਨੀ ਵੱਡੀ ਜਿਹੜੀ ਆ ਲਾਈਨ ਲੱਗ ਜਾਂਦੀ ਹੈ। ਤਾਂ ਆਖਰਕਾਰ ਉਹ ਗਰੀਬ ਲੋਕ ਜਿਨ੍ਹਾਂ ਦੇ ਅੰਦਰ ਫੇਫੜਿਆਂ ਦੇ ਅੰਦਰ ਧੂੰਆਂ ਚਲਾ ਗਿਆ, ਤਾਂ ਉਸ ਗਰੀਬ ਇਨਸਾਨ ਨੂੰ ਜਿਹੜਾ ਦਵਾਈ ਲੈਣ ਤੋਂ ਵੀ ਜਿਹੜਾ ਉਹ ਅਸਮਰਥ ਹੋ ਜਾਂਦਾ। ਤਾਂ ਕਿਸਾਨ ਜਿਹੜੇ ਨੇ ਕਿਤੇ ਨਾ ਕਿਤੇ ਹੁਣ ਜਾਗਰੂਕ ਹੋ ਗਏ ਨੇ, ਤਾਂ ਹੋਰ ਜਾਗਰੂਕ ਹੋਣ ਦੀ ਜ਼ਰੂਰਤ ਹੈ ਤਾਂ ਜੋ ਕਿ ਖੇਤਾਂ ਦੇ ਵਿੱਚ ਪਰਾਲੀ ਨੂੰ ਜਿਹੜੀ ਅੱਗ ਹੈ ਉਹ ਨਾ ਲਗਾਈ ਜਾ ਸਕੇ। ਸੋ ਇਸ ਦੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਜੋ ਅੰਕੜਾ ਪੰਜਾਬ ਦਾ ਆਇਆ, ਤਾਂ ਉਸ ਤੋਂ ਬਾਅਦ ਫਤਿਹਗੜ੍ਹ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਫਤਿਹਗੜ੍ਹ ਸਾਹਿਬ ਦੇ ਡਿਪਟੀ ਕਮਿਸ਼ਨਰ ਵੱਲੋਂ ਜਿਹੜਾ ਹੈ ਇੱਕ ਮੁਹਿੰਮ ਜਿਹੜੀ ਹੈ ਉਹ ਚਲਾਈ ਗਈ ਹੈ, ਕਿਉਂਕਿ ਬੇਸ਼ੱਕ ਪੂਰੇ ਪੰਜਾਬ ਦੇ ਵਿੱਚ ਹੀ ਮੁਹਿੰਮ ਹੈ ਕਿ ਪਰਾਲੀ ਨੂੰ ਜਿਹੜੀ ਆ ਉਹ ਅੱਗ ਨਾ ਲਗਾਈ ਜਾਵੇ। ਜਿਹੜੇ ਪ੍ਰਬੰਧਕ ਨੇ, ਅਗਾਊ ਕਿਸਾਨ ਜਿਹੜੇ ਨੇ, ਉਹਨਾਂ ਦੀ ਹੌਸਲਾ ਅਫਜ਼ਾਈ ਵੀ ਕੀਤੀ ਗਈ ਹੈ। ਤਾਂ ਕੁਝ ਕਿਸਾਨਾਂ ਨੂੰ ਜਿਹੜਾ ਜਿਨ੍ਹਾਂ ਨੇ ਖੇਤਾਂ ਦੇ ਵਿੱਚ ਅੱਗ ਨਹੀਂ ਲਗਾਈ ਤਾਂ ਉਹਨਾਂ ਨੂੰ ਸਨਮਾਨ ਵੀ ਕੀਤਾ ਹੈ, ਤੇ ਨਾਲ ਜੇਕਰ ਕਿਸੇ ਨੇ ਲਗਾਈ ਹੈ ਤਾਂ ਉਹਨਾਂ ਨੂੰ ਜੁਰਮਾਨਾ ਵੀ ਕੀਤਾ। ਤਾਂ ਇਹ ਫਤਿਹਗੜ੍ਹ ਸਾਹਿਬ ਦੇ ਜਿਹੜੇ ਡਿਪਟੀ ਕਮਿਸ਼ਨਰ ਨੇ ਤਾਂ ਡਾਕਟਰ ਸੋਨਾ ਥਿੰਗ ਥਿੰਦ, ਤਾਂ ਉਹਨਾਂ ਨੇ ਮੀਡੀਆ ਦੇ ਨਾਲ ਵੀ ਗੱਲਬਾਤ ਕੀਤੀ ਆ। ਤਾਂ ਇਸ ਅੰਕੜੇ ਦੇ ਮੁਤਾਬਿਕ ਉਹਨਾਂ ਨੇ ਕਿਹਾ ਕਿ ਜਿਹੜਾ ਫਤਿਹਗੜ੍ਹ ਸਾਹਿਬ ਇਲਾਕਾ ਖਾਸ ਤੌਰ ਤੇ ਜਿਹਦੇ ਵਿੱਚ ਪਰਾਲੀ ਦੇ ਮਾਮਲੇ ਨੂੰ ਲੈ ਕੇ ਜਿਹੜਾ ਅੱਸੀ ਪਰਸੈਂਟ ਜਿਹੜੀ ਆ ਉਹ ਕਮੀ ਆ ਉਹ ਦੇਖਣ ਨੂੰ ਮਿਲੀ ਹੈ। ਮੈਂ ਪਹਿਲਾਂ ਵੀ ਤੁਹਾਨੂੰ ਕਹਿ ਚੁੱਕਾ, ਕਿਉਂਕਿ ਜੇਕਰ ਆਪਾਂ ਹੌਲੀ ਹੌਲੀ ਆਪਣੀ ਜ਼ਿੰਮੇਵਾਰੀ ਸਮਝਦਿਆਂ ਹੋਇਆਂ ਲੋਕਾਂ ਨੂੰ ਜਾਗਰੂਕ ਕਰਾਂਗੇ, ਕਿਸਾਨਾਂ ਨੂੰ ਜਾਗਰੂਕ ਕਰਾਂਗੇ, ਤਾਂ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਸਲਾ ਜ਼ਰੂਰ ਜਿਹੜਾ ਉਹ ਹੱਲ ਹੁੰਦਾ ਨਜ਼ਰ ਆਵੇਗਾ। ਹੱਲ ਹੋ ਵੀ ਰਿਹਾ, ਕਿਉਂਕਿ ਜੇਕਰ ਅੰਕੜੇ ਦੇ ਮੁਤਾਬਿਕ ਗੱਲ ਕੀਤੀ ਜਾਵੇ ਤਾਂ ਹੌਲੀ ਹੌਲੀ ਜਿਹੜਾ ਇਹ ਪਰਾਲੀ ਦੇ ਜਿਹੜੇ ਅੱਗ ਲਗਾਉਣ ਦੇ ਮਸਲੇ ਨੇ ਉਹ ਦਿਨੋਂ ਦਿਨ ਘਟਦੇ ਜਾ ਰਹੇ ਨੇ। ਬੇਸ਼ੱਕ ਪਰਚਾ ਕਿਸਾਨਾਂ ਤੇ ਪਾਉਣ ਦੇ ਨਾਲ ਕੋਈ ਹੱਲ ਨਹੀਂ ਹੈ, ਪਰ ਪ੍ਰਸ਼ਾਸਨ ਤੇ ਪ੍ਰਦੂਸ਼ਣ ਕੰਟਰੋਲ ਬੋਰਡ ਆਪਣੇ ਤਰੀਕੇ ਦੇ ਨਾਲ ਸਰਕਾਰੀ ਕਾਨੂੰਨ ਮੁਤਾਬਿਕ ਜਿਹੜਾ ਉਹ ਕੰਮ ਕਰ ਰਿਹਾ। ਸੋ ਕੰਮ ਕਰਨਾ ਵੀ ਚਾਹੀਦਾ। ਜੇਕਰ ਆਪਾਂ ਸਖਤੀ ਨਹੀਂ ਦਿਖਾਵਾਂਗੇ ਤਾਂ ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੇ ਮਾਮਲੇ ਆ ਉਹ ਕਿਤੇ ਨਾ ਕਿਤੇ ਹੱਲ ਨਹੀਂ ਹੋ ਸਕਦੇ। ਇਹ ਜਿਹੜੇ ਆ ਮਾਮਲਾ ਹੈ ਬਹੁਤ ਲੰਬਾ ਮਾਮਲਾ ਹੈ। ਇਸ ਮਾਮਲੇ ਨੂੰ ਲੈ ਕੇ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਾ, ਦਿੱਲੀ ਤੱਕ ਜਿਹੜਾ ਧੂੰਆਂ ਜਾਂਦਾ ਤਾਂ ਦਿੱਲੀ ਤੋਂ ਬਾਅਦ ਜਿਹੜੀ ਸਿਆਸਤ ਆ ਉਹ ਲਗਾਤਾਰ ਹੁੰਦੀ ਹੈ। ਤਾਂ ਸਿਆਸਤ ਜਿਹੜੀ ਇਸ ਤਰ੍ਹਾਂ ਹੁੰਦੀ ਹੈ ਕਿ ਉਹ ਮਸਲਾ ਨਹੀਂ ਹੱਲ ਹੁੰਦਾ, ਪਰ ਆਮ ਲੋਕ ਜਿਹੜੇ ਨੇ ਉਹ ਇਸ ਬਿਮਾਰੀ ਦੇ ਨਾਲ ਜਿਹੜਾ ਜੂਝਦੇ ਨਜ਼ਰ ਆਉਂਦੇ ਨੇ। ਸੋ ਡਿਪਟੀ ਕਮਿਸ਼ਨਰ ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ ਜਿਨ੍ਹਾਂ ਨੇ ਇਸ ਬਾਰੇ ਜਿਹੜੀ ਜਾਣਕਾਰੀ ਹੈ ਉਹ ਕਿਹਾ ਕਿ ਛੇ ਥਾਵਾਂ ਤੇ ਜਿਹੜੇ ਨੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਜਿਹੜੇ ਅੱਗ ਲਗਾਉਣ ਦੇ ਜਿਹੜੇ ਮਾਮਲੇ ਨੇ ਉਹ ਸਾਹਮਣੇ ਆਏ ਸੀ, ਤਾਂ ਜਿਸ ਤੋਂ ਬਾਅਦ ਪੈਂਤੀ ਹਜ਼ਾਰ ਰੁਪਏ ਦਾ ਜਿਹੜਾ ਉਹਨਾਂ ਨੇ ਜੁਰਮਾਨਾ ਜਿਹੜਾ ਉਹਨਾਂ ਕਿਸਾਨਾਂ ਨੂੰ ਕੀਤਾ, ਤਾਂ ਜਿਨ੍ਹਾਂ ਦੇ ਵਿੱਚੋਂ ਵੀਹ ਹਜ਼ਾਰ ਰੁਪਏ ਜਿਹੜਾ ਹੈ ਕਿਸਾਨਾਂ ਤੋਂ ਵਸੂਲ ਲਿਆ ਗਿਆ, ਬਾਕੀ ਵੀ ਜਿਹੜਾ ਵਸੂਲਣਾ। ਤਾਂ ਇਸ ਬਾਰੇ ਜਿਹੜੀ ਜਾਣਕਾਰੀ ਆ ਉਹ ਮੀਡੀਆ ਦੇ ਨਾਲ ਸਾਂਝੀ ਕੀਤੀ ਹੈ, ਕੀ ਕੁਝ ਕਿਹਾ ਉਹ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ।
ਅੱਜ ਦਾ ਮੇਰੀ ਵਿਜ਼ਿਟ ਦਾ ਮੁੱਖ ਮੰਤਵ ਇਹ ਹੈ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਇਨ ਸੀਟੂ ਤੇ ਐਕਸ ਸੀਟੂ ਜਿਹੜੀ stubble management ਹੈ, ਉਹਦਾ ਜਾਇਜ਼ਾ ਲੈਣਾ ਤੇ ਇਨਸ਼ੋਰ ਕਰਨਾ ਕਿ ਇਸ ਸਾਲ ਬਿਲਕੁਲ ਸਾਡੀ ਜ਼ੀਰੋ ਟੋਲਰੈਂਸ ਹੈ ਫਾਰਮ ਫਾਇਰਸ ਲਈ। ਤੇ ਮੈਂ ਇੱਥੇ ਵੀ ਦੱਸਣਾ ਚਾਹਾਂਗੀ ਕਿ ਮਿਤੀ ਅਠਾਈ ਅਕਤੂਬਰ ਤੱਕ ਪਿਛਲੇ ਸਾਲ ਛਿਹੱਤਰ ਫਾਇਰ ਇੰਸੀਡੈਂਟਸ ਆਏ ਸੀ, ਬਟ ਇਸ ਸਾਲ ਸਾਡੇ ਸਾਰੇ ਐਸਡੀਐਮ, ਸਾਡਾ ਐਗਰੀਕਲਚਰ ਡਿਪਾਰਟਮੈਂਟ, ਪੀਪੀਸੀਬੀ ਦੀਆਂ ਕੋਸ਼ਿਸ਼ਾਂ ਸਦਕਾ ਤੇ ਬਾਕੀ nodal officers and cluster officers ਦੀਆਂ ਕੋਸ਼ਿਸ਼ਾਂ ਸਦਕਾ ਛੇ ਫਾਇਰ ਇੰਸੀਡੈਂਟਸ ਆਏ ਹੈ, ਜਿਹੜੇ ਪ੍ਰੂਵ ਹੋਏ ਹੈ ਕਿ ਫਾਇਰ ਇੰਸੀਡੈਂਟਸ ਹੈ। ਉਹਦੇ ਵਿੱਚ ਅਸੀਂ ਪੂਰੀ ਸਟ੍ਰਿਕਟ ਐਕਸ਼ਨ ਲਈ ਹੈ, ਇਨਵਾਇਰਮੈਂਟਲ ਕੰਪਨਸੇਸ਼ਨ ਵੀ ਇੰਪੋਜ਼ ਕੀਤੀ ਹੈ, ਚਲਾਨ ਕੀਤੇ, ਐਫ ਆਈ ਆਰਸ ਵੀ ਦਰਜ ਕੀਤੀਆਂ। ਤੇ ਇਸ ਆਪਣੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਵਿੱਚ ਸਾਢੇ ਪੰਜ ਲੱਖ ਐਮਟੀ stubble ਜਨਰੇਟ ਹੁੰਦੀ ਹੈ, ਉਹਦੇ ਸਾਰੇ ਪੁਖਤਾ ਇੰਤਜ਼ਾਮ ਅਸੀਂ ਕੀਤੇ ਹੋਏ ਹੈ। ਲਗਭਗ ਢਾਈ ਲੱਖ ਮੈਨੇਜਮੈਂਟ ਅਸੀਂ ਇਨ ਸੀਟੂ ਤੇ ਤਿੰਨ ਲੱਖ ਐਮਟੀ ਮੈਨੇਜਮੈਂਟ ਅਸੀਂ ਐਕਸ ਸੀਟੂ ਕਰ ਰਹੇ ਹਾਂ। ਸੋ ਸਾਡੀ ਪੂਰੀ ਕੋਸ਼ਿਸ਼ ਹੈ ਕਿ ਕਿਧਰੇ ਵੀ ਕੋਈ ਫਾਇਰ ਇਨਸੀਡੈਂਟ ਨਾ ਆਏ। ਤੇ ਇੱਥੇ ਵਿਸ਼ੇਸ਼ ਤੌਰ ਤੇ ਮੈਂ ਕਹਿਣਾ ਚਾਹਾਂਗੀ ਕਿ ਸਾਨੂੰ ਬਹੁਤ ਸਹਿਯੋਗ ਮਿਲ ਰਿਹਾ ਹੈ ਜਿਹੜੇ ਬੇਲਰ ਓਨਰਸ ਹੈ ਉਹਨਾਂ ਵੱਲੋਂ ਵੀ, ਐਕਸ ਸੀਟੂ ਮੈਨੇਜਮੈਂਟ ਜਿਹੜੇ ਕਰ ਰਹੇ ਹੈ, ਤੇ ਕਿਸਾਨ ਵੀ ਕਾਫੀ ਉਤਸ਼ਾਹਿਤ ਹੈ ਇਸ ਵਾਰ ਕਿ ਅਸੀਂ ਅੱਗ ਨਾ ਲਾਈਏ। ਉਹ ਸਮਝ ਗਏ ਹੈ ਕਿ ਸਾਨੂੰ ਆਪਣੇ Environment ਨੂੰ ਬਚਾਉਣਾ ਇਸ ਸਟੇਜ ਤੇ ਸਾਡੇ ਲਈ ਬਹੁਤ ਜ਼ਰੂਰੀ ਹੈ। ਤੇ ਮੈਂ ਇੰਟਰੈਕਟ ਕੀਤਾ ਹੈ ਕੁਝ ਕਿਸਾਨਾਂ ਨਾਲ, ਕੁਝ ਬੇਲਰ ਓਨਰਸ ਨਾਲ, ਤੇ ਸਾਰਿਆਂ ਨੇ ਸਾਨੂੰ ਵਿਸ਼ਵਾਸ ਦਿਲਾਇਆ ਹੈ ਕਿ ਪ੍ਰਸ਼ਾਸਨ ਨੂੰ ਪੂਰਾ ਸਹਿਯੋਗ ਦੇਣਗੇ ਤਾਂ ਕਿ ਅਸੀਂ ਸਾਡਾ ਜ਼ਿਲ੍ਹਾ ਜਿਹੜਾ ਹੈ, ਅਸੀਂ ਆਪਣੇ ਜ਼ਿਲ੍ਹੇ ਦੀ ਪਰਿਆਵਰਣ ਨੂੰ ਬਚਾ ਸਕੀਏ।
ਸੋ ਬਿਲਕੁਲ ਤੁਸੀਂ ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ ਦੀ ਜਿਹੜੀ ਆ ਉਹ ਮੀਡੀਆ ਦੇ ਨਾਲ ਗੱਲਬਾਤ ਕੀਤੀ ਆ, ਉਹਨਾਂ ਨੇ ਜ਼ਿਕਰ ਵੀ ਕੀਤਾ ਕਿ ਅਸੀਂ ਲੋਕਾਂ ਨੂੰ ਵੀ ਜਾਗਰੂਕ ਕਰ ਰਹੇ ਹਾਂ। ਸੋ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਜੇਕਰ ਕਿਸੇ ਖੇਤਾਂ ਦੇ ਕਿਸਾਨ ਦੇ ਖੇਤਾਂ ਦੇ ਵਿੱਚ ਪਰਾਲੀ ਨੂੰ ਅੱਗ ਲੱਗ ਰਹੀ ਹੈ ਤਾਂ ਤੁਸੀਂ ਤੁਰੰਤ ਜਿਹੜਾ ਹੈ ਉਸ ਦੀ ਜਾਣਕਾਰੀ ਹੈ pollution control board ਨੂੰ ਦੇ ਸਕਦੇ ਹੋ, ਨੰਬਰ ਉਹਨਾਂ ਦਾ ਜਿਹੜਾ ਦਿੱਤਾ ਗਿਆ ਉਹਨਾਂ ਨੂੰ ਜਾਣਕਾਰੀ ਦੇ ਸਕਦੇ ਹੋ। ਤੇ ਕਿਸਾਨ ਦੀ ਖੁਦ ਵੀ ਜਿਹੜੀ ਹੈ ਕਿਤੇ ਨਾ ਕਿਤੇ ਜ਼ਿੰਮੇਵਾਰੀ ਬਣਦੀ ਹੈ ਕਿ ਕਿਸਾਨ ਇਹ ਨਾ ਸਮਝੇ ਕਿ ਮੈਂ ਅੱਗ ਲਗਾ ਕੇ ਉੱਥੋਂ ਚਲਾ ਜਾਵਾਂਗਾ, ਕਿ ਸ਼ਾਇਦ ਉਸ ਅੱਗ ਲਗਾਉਣ ਦੇ ਨਾਲ ਜਿਹੜਾ ਮੈਨੂੰ ਕੋਈ ਪਤਾ ਨਹੀਂ ਲੱਗਾ ਵੀ ਕਿਸ ਨੇ ਅੱਗ ਲਗਾਈ ਹੈ, ਮੇਰੇ ਭਰਾ ਨੇ ਲਗਾਈ ਹੈ, ਮੇਰੇ ਰਿਸ਼ਤੇਦਾਰ ਨੇ ਲਗਾਈ ਹੈ, ਜਾਂ ਫਿਰ ਅਚਾਨਕ ਲੱਗ ਗਈ ਹੈ। ਤਾਂ ਜਿਸ ਦੀ ਜਗ੍ਹਾ ਹੋਵੇਗੀ, ਜਿਹੜੇ ਕਿਸਾਨ ਦੀ ਜ਼ਮੀਨ ਹੋਵੇਗੀ, ਤਾਂ ਉਸ ਦੇ ਖਿਲਾਫ ਜਿਹੜੀ ਹੈ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ। ਤੇ ਕਾਨੂੰਨੀ ਕਾਰਵਾਈ ਹੋ ਵੀ ਰਹੀ ਹੈ, ਜੁਰਮਾਨੇ ਭਰੇ ਵੀ ਜਾ ਰਹੇ ਨੇ, ਜੁਰਮਾਨੇ ਵਸੂਲੇ ਵੀ ਜਾ ਰਹੇ ਨੇ, ਪਰ ਜ਼ਿੰਮੇਵਾਰੀ ਜਿਹੜਾ ਕਿਸਾਨਾਂ ਨੂੰ ਆਪ ਸਮਝਣੀ ਪਵੇਗੀ। ਇਸ ਦਾ ਪ੍ਰੋਪਰ ਜਿਹੜਾ ਹੱਲ ਹੈ, ਜਿਸ ਤਰ੍ਹਾਂ ਸਰਕਾਰਾਂ ਕਹਿ ਰਹੀਆਂ ਨੇ, ਖੇਤੀ ਵਿਭਾਗ ਦੇ ਮਾਹਿਰ ਕਹਿ ਰਹੇ ਨੇ, ਤਾਂ ਉਸ ਤਰ੍ਹਾਂ ਜ਼ਰੂਰ ਕਰਨਾ ਚਾਹੀਦਾ, ਤਾਂ ਜੋ ਕਿ ਆਮ ਲੋਕਾਂ ਦਾ ਜਿਹੜੇ ਉਹ ਲੋਕ ਨੇ ਜਿਨ੍ਹਾਂ ਨੂੰ ਅਨੇਕਾਂ ਜਿਹੜੀਆਂ ਇਸ ਧੂਏ ਦੇ ਨਾਲ ਜਿਹੜੀਆਂ ਬਿਮਾਰੀਆਂ ਲੱਗਦੀਆਂ ਨੇ, ਤਾਂ ਉਹ ਨਾ ਲੱਗ ਸਕਣ। ਸੋ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਅੰਕੜਾ ਆਇਆ ਹੋਰ ਘਟੇਗਾ ਤੇ ਬਿਮਾਰੀਆਂ ਤੋਂ ਜਿਹੜੇ ਆਮ ਲੋਕਾਂ ਨੂੰ ਨਿਜਾਤ ਆ ਉਹ ਜ਼ਰੂਰ ਮਿਲੇਗੀ। ਸੋ ਅਗਲੇ ਐਪੀਸੋਡ ਦੇ ਵਿੱਚ ਪ੍ਰੋਗਰਾਮ Ajj De Mudde ਦੇ ਵਿੱਚ ਕਿਸੇ ਹੋਰ ਪੰਜਾਬ ਦੇ ਮੁੱਦੇ ਦੀ ਗੱਲ ਕਰਾਂਗੇ। ਹੁਣ ਮੈਨੂੰ ਜਾਣੀ ਕਿ ਅਮਰਜੀਤ ਸਿੰਘ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.